ਕਿ ਆਪਾਂ ਸ਼ੈੱਡ ਕਿਹੜੀ ਜਗ੍ਹਾ ਪਾਉਣਾ ਔਰ ਕਿੱਦਾਂ ਪਾਉਣਾ, ਮਤਲਬ ਉਹਦੀ ਡਾਇਰੈਕਸ਼ਨ ਕਿੱਦਾਂ ਹੋਣੀ ਚਾਹੀਦੀ ਹੈ। ਕਈ ਲੋਕੀ ਫਵਾਰੇ ਲਾ ਦਿੰਦੇ ਆ ਜਾਂ ਕਈ ਕੂਲਰ ਚਲਾ ਦਿੰਦੇ ਆ ਪਾਣੀ, ਉਹ ਬੱਕਰੀਆਂ ਤੁਹਾਡੀਆਂ ਬਿਮਾਰ ਹੋਣ ਹੀ ਹੋਣ। ਵੈਕਸੀਨ ਪਤਾ ਹੋਣੀ ਚਾਹੀਦੀ ਹੈ ਵੀ ਮੈਂ ਇਹ ਇਹ ਵੈਕਸੀਨ ਲਾਉਣੀ ਆ। ਚੌਥਾ, ਫੀਡ ਦਾ ਪ੍ਰੋ ਇੰਤਜ਼ਾਮ ਤੁਹਾਡੇ ਘਰੇ ਹੋਣਾ ਚਾਹੀਦਾ। ਉਹਦੇ ਬਾਅਦ ਤੁਸੀਂ ਬੱਕਰੀ ਖਰੀਦਣ ਦੀ ਸੋਚੋ। ਕਿ ਆਪਾਂ ਸ਼ੈੱਡ ਕਿਹੜੀ ਜਗ੍ਹਾ ਪਾਉਣਾ ਔਰ ਕਿੱਦਾਂ ਪਾਉਣਾ, ਮਤਲਬ ਉਹਦੀ ਡਾਇਰੈਕਸ਼ਨ ਕਿੱਦਾਂ ਹੋਣੀ ਚਾਹੀਦੀ। ਆਪਾਂ ਵੀ ਜਿੱਦਾਂ ਆਪਣੇ ਘਰੇ ਆਪਾਂ ਏਸੀ ਲਾ ਲਏ, ਗਰਮੀਆਂ ਹੋਈਆਂ ਹੀਟਰ, ਸਰਦੀਆਂ ਹੋਈਆਂ ਹੀਟਰ ਲਾ ਲਏ। ਬੱਕਰੀਆਂ ਨੂੰ ਇੱਕ ਤੇ ਤੁਸੀਂ ਪਾਣੀ ਦੇ ਕੋਸ਼ਿਸ਼ ਕਰੋ ਉਹਨਾਂ ਦਾ ਗਿੱਲਾ ਗੁੱਲੇ ਵਾਲਾ ਕੋਈ, ਕਈ ਲੋਕੀ ਫਵਾਰੇ ਲਾ ਦਿੰਦੇ ਆ ਜਾਂ ਕਈ ਕੂਲਰ ਚਲਾ ਦਿੰਦੇ ਆ ਪਾਣੀ, ਉਹ ਬੱਕਰੀਆਂ ਤੁਹਾਡੀਆਂ ਬਿਮਾਰ ਹੋਣ ਹੀ ਹੋਣ। ਜਿੱਦਾਂ ਗਾਂ ਮੱਝ ਨੂੰ ਪਾਣੀ ਚਾਹੀਦਾ, ਇਹਨਾਂ ਨੂੰ ਜਿੰਨਾ ਦੂਰ ਰੱਖੋਗੇ ਓਨੇ ਸੁਖੀ ਰਹੋਗੇ। ਔਰ ਅਸੀਂ ਤਾਂ ਇੱਥੇ ਤੱਕ ਰਿਕਮੈਂਡ ਕਰਦੇ ਹਾਂ, ਜਦੋਂ ਸਰਦੀਆਂ ਹੋਣ ਤੇ ਹਰਾ ਚਾਰਾ ਇਹਨਾਂ ਨੂੰ ਜਿੰਨਾ ਘੱਟ ਤੋਂ ਘੱਟ ਤੁਸੀਂ ਪਾ ਸਕਦੇ ਹੋ ਓਨਾ ਤੁਹਾਨੂੰ ਪਾਉਣਾ ਚਾਹੀਦਾ, ਜਿੰਨਾ ਘੱਟ ਤੋਂ ਘੱਟ। ਮਤਲਬ ਅਗਰ ਰੈਗੂਲਰ ਰੋਜ਼ ਦਾ ਤੁਸੀਂ ਇੱਕ ਕਿੱਲੋ ਪਾਉਂਦੇ ਹੋ ਨਾ, ਸਰਦੀਆਂ 'ਚ ਉਹਨੂੰ ਦੋ ਸੌ ਗ੍ਰਾਮ ਵੀ ਕਰ ਦੋਗੇ ਤੇ ਤੁਹਾਡੀ ਬੱਕਰੀ ਬਿਮਾਰ ਨਹੀਂ ਹੋਏਗੀ। ਠੀਕ ਆ। ਹੁਣ ਆਪਾਂ ਚੱਲਦੇ ਹਾਂ ਜਿਹੜੇ ਟ੍ਰੇਨਿੰਗ ਦਾ ਪਰਪਸ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਆਪਾਂ ਸ਼ੈੱਡ ਕਿਹੜੀ ਜਗ੍ਹਾ ਚੁਣਨੀ ਹੈ ਸ਼ੈੱਡ ਦੀ। ਦੂਜਾ, ਆਪਣੇ ਸ਼ੈੱਡ ਦੀ ਡਾਇਰੈਕਸ਼ਨ ਕਿਵੇਂ ਹੋਣੀ ਚਾਹੀਦੀ ਹੈ। ਤੀਜਾ, ਤੁਹਾਨੂੰ ਵੈਕਸੀਨ ਪਤਾ ਹੋਣੀ ਚਾਹੀਦੀ ਹੈ ਵੀ ਮੈਂ ਇਹ ਇਹ ਵੈਕਸੀਨ ਲਾਉਣੀ ਹੈ। ਚੌਥਾ, ਫੀਡ ਦਾ ਪ੍ਰੋ ਇੰਤਜ਼ਾਮ ਤੁਹਾਡੇ ਘਰੇ ਹੋਣਾ ਚਾਹੀਦਾ। ਉਹਦੇ ਬਾਅਦ ਤੁਸੀਂ ਬੱਕਰੀ ਖਰੀਦਣ ਦੀ ਸੋਚੋ। ਪਹਿਲਾਂ ਜਗ੍ਹਾ ਚੁਣੋ, ਸ਼ੈੱਡ ਪਾਓ, ਵੈਕਸੀਨ ਦਾ ਇੰਤਜ਼ਾਮ ਕਰੋ। ਵੈਕਸੀਨ ਇਹ ਨਹੀਂ ਆਪਾਂ ਲਿਆ ਕੇ ਰੱਖਣੀ ਹੈ, ਵੈਕਸੀਨ ਦਾ ਇੰਤਜ਼ਾਮ ਕਰੋ, ਫੀਡ ਦਾ ਇੰਤਜ਼ਾਮ ਕਰੋ। ਇਹ ਨਾ ਹੋਵੇ ਆਪਾਂ ਬੱਕਰੀ ਲੈ ਲਈ, ਫਿਰ ਟੋਕਰਾ ਲੈ ਕੇ ਗਵਾਂਢੀ ਦੇ ਘਰ ਘੁੰਮ ਰਹੇ ਜੀ, ਦਈਓ ਇੱਕ ਟੋਕਰਾ ਤੂੜੀ ਦਾ, ਹਨਾ। ਤੇ ਉਹ ਨਹੀਂ, ਫੀਡ ਤੁਹਾਡੇ ਘਰੇ ਪਹਿਲਾਂ ਪਈ ਹੋਣੀ ਚਾਹੀਦੀ ਹੈ। ਵੈਕਸੀਨ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੇਰੀ ਬੱਕਰੀਆਂ ਇਸ ਤਰੀਕ ਨੂੰ ਆਉਣੀਆਂ। ਦੁਕਾਨਦਾਰ ਨੂੰ ਅਗਰ ਉਹਦੇ ਕੋਲ ਨਹੀਂ ਹੈ, ਉਹਨੂੰ ਐਡਵਾਂਸ ਦੇ ਦਿਓ ਵੀ ਲਿਆ ਕੇ ਰੱਖ ਲੈ, ਮੈਂ ਇਸ ਤਰੀਕ ਨੂੰ ਤੇਰੇ ਤੋਂ ਚੱਕ ਕੇ ਲੈ ਜਾਊਂਗਾ, ਹਨਾ। ਹੁੰਦਾ ਕੀ ਹੈ, ਬੱਕਰੀ ਸਭ ਤੋਂ ਜ਼ਿਆਦਾ ਜਿਹੜੀ ਮਰ ਬੱਕਰੀਆਂ ਦੀ ਮੌਤ ਹੁੰਦੀ ਹੈ, ਦੋ ਕਾਰਨ ਹੁੰਦੇ ਆ ਮੌਤ ਦੇ।
ਇੱਕ ਤੇ ਜਦੋਂ ਆਪਾਂ ਲੰਬੀ ਦੂਰੀ ਤੋਂ ਇਹਨੂੰ ਟਰਾਂਸਪੋਰਟ ਕਰਦੇ ਹਾਂ, ਜਦੋਂ ਟਰਾਂਸਪੋਰਟ ਹੁੰਦੀ ਹੈ ਉਦੋਂ ਬੱਕਰੀ ਸਟ੍ਰੈਸ 'ਚ ਆਉਂਦੀ ਹੈ। ਸਟ੍ਰੈਸ 'ਚ ਆਉਣ ਦੇ ਨਾਲ ਪੀਪੀਆਰ ਦੀ ਬਿਮਾਰੀ ਹੈ ਜਿਹੜੀ ਅਗਰ ਤੁਹਾਡੇ ਬਾੜੇ 'ਚ ਆ ਜਾਏ, ਨੱਬੇ ਪਰਸੈਂਟ ਬਾੜਾ ਤੁਹਾਡਾ ਖਾਲੀ ਕਰ ਦਿੰਦੀ ਹੈ। ਸੌ ਵੀ ਕਰਦੇ ਤਾਂ ਕੋਈ ਵੱਡੀ ਗੱਲ ਨਹੀਂ।